ਸੂ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮਿਤੀ 24 ਮਈ 2025 ਸੈਂਟਰਲ ਜੇਲ ਬਠਿੰਡਾ ਵਿਖੇ ਨજરਬੰਦ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਆਗੂਆਂ ਚਾਚਾ ਅਦੀ ਸਿੰਘ ਜੀ ਭਾਈ ਕਲਵੰਤ ਸਿੰਘ rau ਕੇ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੀ ਕੇ ਅਤੇ ਭਾਈ ਬਸੰਤ ਸਿੰਘ ਦੋਤਪੁਰਾ ਹੋਰਾ ਦੇ ਨਾਲ ਮੁਲਾਕਾਤ ਹੋਈ ਸੀ ਤਾਂ ਮੁਲਾਕਾਤ ਦੌਰਾਨ ਕੁਝ ਸਿੰਘਾਂ ਨੇ ਇਸ ਗੱਲ ਉੱਪਰ ਜੋ ਚਾਨਣਾ ਪਾਇਆ ਕਿ ਇਹਨਾਂ ਨੇ ਜੋ ਪੰਜਾਬ ਦੇ ਏਲੀਜੀਪੀ ਪ੍ਰिजनਸ ਨੇ ਉਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ ਕਿ ਇਹਨਾਂ ਨੂੰ ਬਠਿੰਡਾ ਜੇਲ੍ਹ ਵਿੱਚੋਂ ਟਰਾਂਸਫਰ ਕਰਕੇ ਪੰਜਾਬ ਦੀ ਕਿਸੇ ਹੋਰ ਮਹਫੂਜ਼ ਅਤੇ ਸੁਰੱਖਿਅਤ ਜੇਲ੍ਹ ਵਿੱਚ ਟਰਾਂਸਫਰ ਕੀਤਾ ਜਾਵੇ ਉਸ ਦੇ ਕਾਰਨ ਇਹ ਨਹੀਂ ਕਿ ਜੋਏ ਸਿੰਘ ਨੇ ਇਹ ਅੰਮ੍ਰਿਤ ਛਕਾਉਣ ਵਾਲਿਆਂ ਚੋਂ ਇਹ ਨਸ਼ੇ ਛਡਾਉਣ ਵਾਲਿਆਂ ਚੋਂ ਪਰ ਜੋ ਜੇਲ੍ਹ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਕੁਝ ਅਜੀਹ ਕੈਦੀਆਂ ਦੇ ਨਾਲ ਨਜ਼ਰਬੰਦ ਕੀਤਾ ਗਿਆ ਹੈ ਜੋ ਕਿ ਬੜੇ ਵੱਡੇ ਨਸ਼ਾ ਤਸਕਰੀ ਦੇ ਕੇਸਾਂ ਦੇ ਵਿੱਚ ਮਲਜ਼ਮ ਨੇ ਕਈ ਕਈ ਕਿਲੋ ਚਿੱਟਾ 25 25 30 30 ਕਿਲੋ ਚਿੱਟਾ ਦੇ ਨਸ਼ਾ ਤਸਕਰੀ ਦੇ ਇਲਜ਼ਾਮ ਨੇ ਉਹਨਾਂ ਉੱਪਰ 11 ਗੋਲੀਆਂ ਟ੍ਰੈਮਾਡੋਲ ਦੇ ਇਲਜ਼ਾਮ ਨੇ ਤਾਂ ਇਹਨਾਂ ਸਿੰਘਾਂ ਨੇ ਖੱਸ਼ਾ ਜਾਰੀ ਕੀਤਾ ਸੀ ਕਿ ਸਾਡੀ ਜਾਨ ਨੂੰ ਖਤਰਾ ਇਹਨਾਂ ਨਸ਼ਾ ਤਸਕਰਾ ਤੋਂ ਤੇ ਸਾਡੀ ਜਾਨ ਮਾਲ ਦੀ ਰਾਖੀ ਕਰਦੇ ਆ ਹੋਇਆ ਵੀ ਸਾਨੂੰ ਕਿਸੇ ਹੋਰ ਜੇਲ੍ਹ ਵਿੱਚ ਟਰਾਂਸਫਰ ਕੀਤਾ ਜਾਵੇ ਪਰ ਜੋ ADGP ਪੰਜਾਬ ਪ੍ਰਿਜ਼ਨਸ ਨੇ ਉਹਨਾਂ ਨੇ ਇਹ ਜੋ ਐਪਲੀਕੇਸ਼ਨ ਰੱਦ ਕਰ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਭਾਈ ਪ੍ਰਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੀਕੇ ਨੇ ਇੱਕ ਆਡੀਓ ਰਿਕਾਰਡਿੰਗ ਦੇ ਦੁਆਰਾ ਵੀ ਇਹ ਜੋ ਸੰਗਤ ਵਿੱਚ ਗੱਲ ਰੱਖੀ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਇਹਨਾਂ ਨੂੰ ਜੋ ਜਾਨ ਨੂੰ ਖਤਰਾ ਹੈ ਤੇ ਜੋ ADGP ਪੰਜਾਬ ਪ੍ਰਿਜ਼ਨਸ ਨੇ ਉਹ ਇਹਨਾਂ ਦੀ ਜੋ ਐਪਲੀਕੇਸ਼ਨ ਹੈ ਉਹ ਮਨਜ਼ੂਰ ਨਹੀਂ ਕਰ ਰਹੇ ਤੇ ਉਹਨਾਂ ਨੇ ਖਾਰਜ ਕਰ ਦਿੱਤੀ ਗਈ ਹੈ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਜੇਲ੍ਹ ਵਿੱਚ ਸਾਹਮਣਾ ਵੀ ਕਰਨਾ ਪਿਆ ਜੋ ਪ੍ਰਧਾਨ ਮੰਤਰੀ ਬਾਜੀ ਕੇ ਹਰਾਂ ਦੀ ਜੋ ਫੈਸਿਲਿਟੀ ਸੀ ਜੇਲ੍ਹ ਦੀ ਐਸ.ਡੀ. ਤੋਂ ਆਦੇ ਪਰਿਵਾਰ ਨਾਲ ਗੱਲਬਾਤ ਕਰਨ ਦੀ ਉਹ ਬੰਦ ਕਰ ਦਿੱਤੀ ਗਈ ਹੈ ਤੇ ਇਹਨਾਂ ਸਿੰਘਾਂ ਨੂੰ ਕਾਫੀ ਘਟੇ ਵੱਧ 10 ਤੋਂ 12 ਘੰਟੇ ਵੱਧ ਹੋਰ ਕੈਦੀਆਂ ਨਾਲੋਂ ਬੰਦੀ ਵਿੱਚ ਰੱਖਿਆ ਗਿਆ ਜੋ ਕਿ ਹੋਰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਤੇ ਇਹਨਾਂ ਸਿੰਘਾਂ ਨੇ ਪਹਿਲਾਂ ਵੀ ਕਾਫੀ ਜੇਲ੍ਹ ਵਿੱਚ ਸੰਘਰਸ਼ ਕਰਕੇ ਜੋ ਗੁਰੂ ਘਰ ਵਿੱਚ ਨਾਤਮਸਤਕ ਹੋਉਂਦੀ ਜਿਹੜੀ ਇੱਕ ਬੇਸਿਕ ਫੰਡਾਮੈਂਟਲ ਰਾਈਟ ਹੈ ਰਾਈਟ ਟੂ ਰਿਲੀਜੀਅਨ ਉਹ ਬੜੀ ਮੁਸ਼ਕਲ ਨਾਲ ਹਾਸਲ ਕੀਤਾ ਸੀ ਜਿਹੜੇ ਸਿੰਘ ਪਟਿਆਲਾ ਜੇਲ੍ਹ ਚ ਨੇ ਅਤੇ ਰੋਪੜ ਜੇਲ੍ਹ ਚ ਨੇ ਉਹਨਾਂ ਨੂੰ ਵੀ ਜੋ ਗੁਰੂ ਘਰ ਨਾਤਮਸਤਕ ਹੋਣ ਦਾ ਜਿਹੜਾ ਹੱਕ ਦਵਾਉਣ ਦੇ ਲਈ ਜੋ ਅਦਾਲਤਾਂ ਵਿੱਚ ਵੀ ਕਾਰਵਾਈ ਕਰ ਰਹੇ ਆ ਤੇ ਜੋ ਅਜਨਾਲਾ ਕੋਰਟ ਦੇ ਵਿੱਚ ਕੇਸ ਵੀ ਪੈਂਡਿੰਗ ਨੇ ਤੇ ਹੁਣ ਅਸੀਂ ਜੋ ਇਹ ADGP ਪੰਜਾਬ ਪ੍ਰਿਜ਼ਰਵਜ਼ ਹੈ ਇਸ ਦਾ ਜੋ ਆਰਡਰ ਹੈ ਜੇਲ੍ਹ ਟਰਾਂਸਫਰ ਤੋਂ ਮੰਨਫੀ ਹੋਣ ਵਾਲਾ ਉਸ ਨੂੰ ਵੀ ਮਾਨਯੋਗ ਅਦਾਲਤ ਦੇ ਚੈਲੰਜ ਕਰਾਂਗੇ ਪਰ ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਜੋ ਪੰਜਾਬ ਸਰਕਾਰ ਹੈ ਉਹ ਉਪਰ ਜੋਰ ਸਿਆਸੀ ਬਦਲਾਖੋਰੀ ਦੀ ਨੀਤੀ ਨਾਲ ਚੱਲ ਰਹੀ ਹੈ ਪੋਲੀਟੀਕਲ ਵੈਂਡੇਟਾ ਜੋ ਇਨ੍ਹਾਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਆਗੂਆਂ ਦੇ ਨਾਲ ਜੋ ਸਰਕਾਰ ਕੱਢ ਰਹੀ ਆ ਦੀ ਜੋ ਬੜੀ ਮੰਦਰਭਾਗੀ ਗੱਲ ਹੈ ਮਾੜੀ ਗੱਲ ਹੈ ਹਾਲਾਂਕਿ ਅਸੀਂ ਅਦਾਲਤਾਂ ਦੇ ਵਿੱਚ ਚੈਲੰਜ ਕਰੀ ਚੁੱਕੇ ਹਾਂ ਤੇ ਸਾਨੂੰ ਵੀ ਤਾਂ ਵੀ ਸਾਨੂੰ ਇਹ ਜੋ ਬੇਸਿਕ ਰਾਈਟਸ ਨੇ ਰਾਈਟ ਟੂ ਲਾਈਫ ਹੈ ਰਾਈਟ ਟੂ ਫਰੀडम ਆਫ ਰਿਲੀਜੀਅਨ ਹੈ ਉਹ ਬੜੀ ਜਲਦੀ ਜੋ ਮੁਹਈਆ ਆਉਣਗੇ ਤੇ ਪਰ ਜੋ ਪੰਜਾਬ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਉਹ ਕੀ ਇੱਕ ਸਿੱਖ ਨੌਜਵਾਨਾਂ ਦੇ ਨਾਲ ਅੰਮ੍ਰਿਤਧਾਰੀ ਸਿੱਖਾਂ ਦੇ ਨਾਲ ਇਹ ਜੋ ਦੁਰਵਿਵਹਾਰ ਹੈ ਉਹ ਪੰਜਾਬ ਦੀਆਂ ਜ਼ਿਲ੍ਹਾ ਵਿੱਚ ਕਰ ਰਹੀ ਹੈ ਐਨੀਆਂ ਕੁ ਮੇਰੀਆਂ ਬੇਨਤੀਆਂ ਨੇ ਸੰਗਤ ਦੇ ਸਰਮੁਖ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ